ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ। ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਜਾਂ ਉਹਨਾਂ ਦੇ, ਜਿੱਦਾਂ ਗਰਗ ਸਾਹਿਬ ਨੇ ਫਰਮਾਇਆ ਕਿ ਉਹ ਜ਼ਮਾਨਤ ਨਹੀਂ ਕਰਾਉਣਗੇ, ਸੌਖਾ ਨਹੀਂਗਾ ਜੇਲ੍ਹ 'ਚ ਰਹਿਣਾ, ਇੱਕ ਦਿਨ ਵੀ ਸੌਖਾ ਨਹੀਂਗਾ, ਕਹਿਣਾ ਸੌਖਾ ਵਾ। ਉਹ ਉਹਨਾਂ ਨੇ ਕਿਹਾ ਸੀ ਕਾਨੂੰਨੀ ਲੜਾਈ ਕਰਕੇ ਐਫ ਆਈ ਆਰ ਕੁਐਸ਼ ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗਰਗ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ, ਜਾਂ ਫਿਰ ਅਗਲੀ ਕਾਲ ਦਿਓ ਇਹੋ ਜਿਹੀ ਤਗੜੀ, ਆਪਾਂ ਸਾਰੇ ਹੁੰਮ ਹੁਮਾ ਕੇ ਵੱਡੀ ਤਾਦਾਦ ਵਿੱਚ ਆਪਾਂ ਜਿੱਦਾਂ ਭਾਨੇ ਨੂੰ ਛਡਾਇਆ ਸੀ ਜਾ ਕੇ ਉੱਥੇ, ਇਦਾਂ ਮਾਲੀ ਨੂੰ ਛਡਾਈਏ। ਇਹ ਆਪਣਾ ਸਭ ਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ। ਪਰਚਾ ਕੀ ਹੈ ਯਾਰ? ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾ। ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ, ਜਿਹੜੀ ਹੱਥ ਠੋਕਾ ਹੈ, ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ ਖੜਾਵਾਂ ਰੱਖ ਕੇ ਬੈਠੀ ਆ, ਉਹ ਤਾਂ ਉਹਦੀ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਆ, ਭਗਵਾਨ ਲਕਸ਼ਮਣ ਨਾਲ ਕਰ ਰਹੀ ਆ ਕਿ ਜਿਵੇਂ ਉਹਨਾਂ ਨੇ ਬਨਵਾਸ ਕੱਟਿਆ, ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ, ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ। ਔਰ ਆਈਪੀਸੀ ਦੀ ਜਿਹੜਾ ਸੈਕਸ਼ਨ ਹੈ ਉਹ ਕਹਿੰਦਾ ਕਿ ਜੇ ਸੱਤ ਸਾਲ ਤੋਂ ਸਜ਼ਾ ਯੋਗ ਘੱਟ ਧਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਪੈਣਾ ਬੰਦੇ ਨੂੰ, ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ, ਲੇਕਿਨ ਇੱਥੇ ਕੋਈ ਨੋਟਿਸ ਨਹੀਂ। ਰਾਤ ਨੂੰ ਆਣ ਕੇ ਚੱਕ ਕੇ, ਜਿੱਦਾਂ ਦੱਸਿਆ ਗਰਗ ਸਾਹਿਬ ਨੇ ਕਿ ਟਾਈਮਿੰਗ ਦੇਖੋ ਤੁਸੀਂ, ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ, ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਅਸਮਾਨ ਦੇ ਵਿੱਚ, ਚੱਕ ਲੋ ਚੱਕ ਲੋ ਕਰਕੇ ਇਹ ਸਾਰਾ। ਅੱਛਾ, ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ। ਤਾਈਓ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ। ਡਾਕਟਰ ਗਾਂਧੀ ਇੱਥੋਂ ਬੋਲ ਕੇ ਗਏ ਨੇ, ਛੋਟੇਪੁਰ ਦਾ ਕੀ ਹਸ਼ਰ ਕੀਤਾ, ਫੁਲਕਾ ਸਾਹਿਬ ਦਾ ਨਰਾਦਰ ਕੀਤਾ, ਗੁਰਪ੍ਰੀਤ ਘੁੱਗੀ ਦਾ ਨਰਾਦਰ ਕੀਤਾ। ਅਸੀਂ ਸਾਰੇ ਸਮਝ ਚੁੱਕੇ ਚੁੱਕੇ ਸੀ ਚੋਣਾਂ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ 'ਚ, ਲੇਕਿਨ ਪੰਜਾਬ ਦੇ ਲੋਕੀ ਭੋਲੇ ਨੇ, ਹਵਾ 'ਚ ਬੜਾ ਆਉਂਦੇ ਨੇ ਛੇਤੀ। ਅੱਛਾ, ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਿਸੋਡੀਆ ਸਮੇਤ ਕੋਠਿਆਂ ਤੇ ਚੜ੍ਹ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ, ਈਡੀ ਦਾ ਦੁਰਉਪਯੋਗ ਕਰ ਰਿਹਾ, ਇਹ ਸੀਬੀਆਈ ਦਾ ਦੁਰਉਪਯੋਗ ਕਰ ਰਿਹਾ, ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ, ਸਾਡੇ ਤੇ ਪਰਚੇ ਦਰਜ ਕਰਤੇ, ਸਾਨੂੰ ਜੇਲ੍ਹਾਂ ਵਿੱਚ ਰੱਖਿਆ। ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ ਸ਼ਰਾਬ ਘੁਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਲ ਡੇਢ ਡੇਢ ਸਾਲ ਜੇਲ੍ਹ ਵਿੱਚ ਰਹਿਣਾ ਪਿਆ। ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ। ਅਕਸਰ ਕੁਛ ਤਾਂ ਦੇਖਦੀ ਹੋਊ ਜੁਡੀਸ਼ਰੀ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ। ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ, ਪੁਲਿਸ, ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ। ਤੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ, ਦੱਸੋ ਪਹਿਲਾਂ ਤੁਸੀਂ। ਅੱਛਾ, ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ ਹੈ ਜੀ, ਸਾਰਾ ਮੀਡੀਆ ਖਰੀਦ ਲਿਆ ਜੀ ਬੀਜੇਪੀ ਨੇ, ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ ਮੀਡੀਆ ਤੇ ਭਗਵੰਤ ਦਾ ਮੀਡੀਆ। ਆ ਜਿਹੜੇ ਸਾਡੇ ਸਤਿਕਾਰਯੋਗ ਆਰਗੈਨਿਕ ਮੀਡੀਆ ਵਾ, ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ, ਆ ਖਬਰ ਆਉਣੀ ਹੈ ਇਸ ਧਰਨੇ ਦੀ, ਜਿਹੜਾ ਮੇਨ ਸਟ੍ਰੀਮ ਮੀਡੀਆ, ਪ੍ਰਿੰਟ ਜਾਂ ਇਲੈਕਟ੍ਰੋਨਿਕ, ਤੁਹਾਡੀ ਕਿਤੇ ਖਬਰ ਨਹੀਂ ਦਿਖਾਈ ਜਾਵੇਗੀ। ਆ ਤਾਂ ਜਿਹੜੇ ਗੈਰਤਮੰਦ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ, ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ, ਉਹ ਮੀਡੀਆ ਕਵਰ ਕਰ ਰਿਹਾ ਵਾ। ਮੀਡੀਆ ਦੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਤੇ ਕਬਜ਼ਾ, ਉਹਨੂੰ ਕਹਿੰਦੇ ਮਾੜਾ। ਅੱਛਾ, ਮੈਂ ਕਹਿੰਦਾ ਬੀਜੇਪੀ ਮਾੜੀ ਆ, ਈਡੀ ਦਾ ਦੁਰਉਪਯੋਗ ਕਰਦੀ ਆ, ਸੀ ਸੀਬੀਆਈ ਦਾ ਦੁਰਉਪਯੋਗ ਕਰਦੀ ਆ। ਦੋ ਗੱਲਾਂ ਮਤ ਕਰੋ। ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰ ਰਹੇ, ਫਿਰ ਤੁਸੀਂ ਵੀ ਓਡੇ ਮਾੜੇ ਆ। ਅਗਲੀ ਗੱਲ, ਇਹ ਜਿਹੜਾ ਪੰਜਾਬ ਹੈ ਨਾ, ਇਹ ਬਾਰਡਰ ਸਟੇਟ ਆ, ਜਿਵੇਂ ਜੰਮੂ ਕਸ਼ਮੀਰ ਆ। ਇਹਦੇ ਉੱਤੇ ਬਹੁਤ ਜੁਰਤ ਤੇ ਰੀੜ੍ਹ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ, ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ। ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟੈਨਿਓਰ ਸੀ ਠੀਕ ਸੀ, ਦੂਜੀ ਵਾਰ ਉਹ ਵੀ ਘਬਰਾ ਕੇ ਉਹ ਗੋਡੇ ਟੇਕ ਗਿਆ ਬੀਜੇਪੀ ਦੇ ਮੋਹਰੇ। ਭਗਵੰਤ ਮਾਨ ਪੰਜਾਹ ਪਰਸੈਂਟ ਏਜੰਟ ਹੈ ਕੇਜਰੀਵਾਲ ਦਾ ਤੇ ਪੰਜਾਹ ਪਰਸੈਂਟ ਏਜੰਟ ਬੀਜੇਪੀ ਦਾ ਬਣ ਚੁੱਕਿਆ ਵਾ। ਉਹਦਾ ਕਿਰਦਾਰ, ਉਹਦੀ ਕਾਰਜਸ਼ੈਲੀ, ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਸੁੱਟਿਆ, ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੂਟੀਨ ਜਿਹਾ ਫੈਸਲਾ ਵਾ? ਨਹੀਂ। ਐਨਐਸਏ ਲਾਉਣੀ, ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ, ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ, ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ। ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ? ਮਾਲੀ ਨੂੰ ਫੜ ਰਹੇ ਨੇ, ਪਾਨੇ ਨੂੰ ਫੜ ਰਹੇ ਨੇ, ਕਾਂਗਰਸੀਆਂ ਨੂੰ ਫੜ ਰਹੇ ਨੇ, ਖੈਰੇ ਨੂੰ ਫੜ ਰਹੇ ਨੇ, ਕੋਈ ਯੂਟਿਊਬਰ ਚੱਕ ਰਹੇ ਨੇ ਜੰਮੂ ਤੋਂ ਨੁਕਲ, ਪਰਚੇ ਦਰਜ ਕਰ ਰਹੇ ਨੇ। ਕਰਨਾ ਕੀ ਹੈ? ਨਿਤ ਦਿਨ ਚੋਰੀਆਂ, ਨਿਤ ਦਿਨ ਖੋਹੇ ਜਾ ਰਹੇ ਨੇ ਗਹਿਣੇ ਔਰਤਾਂ ਦੇ, ਨਿਤ ਦਿਨ ਕ੍ਰਾਈਮ ਹੋ ਰਿਹਾ, ਫਰੋਤੀਆਂ, ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਜ਼ ਦੇ ਦਿਨ ਦਿਹਾੜੇ। ਉਹ ਪੁਲਿਸ ਕੋਲ ਸਮਾਂ ਨਹੀਂਗਾ, ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ, ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ, ਉੱਦਾਂ ਪਹੁੰਚਣ। ਕਰਨਾ ਕੀ ਚਾਹੀਦਾ ਵਾ? ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ, ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ, ਦੋ ਸੌ ਪਚਾਨਵੇਂ ਏ ਦਾ ਜਿਹੜਾ ਪਰਚਾ ਉਹਦੇ ਖਿਲਾਫ, ਉਹਦੀ ਪ੍ਰਵਾਨਗੀ ਦੇਣੀ ਹੁੰਦੀ ਹੈ ਹੋਮ ਡਿਪਾਰਟਮੈਂਟ ਨੇ, ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ। ਸਵਾ ਦੋ ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ, ਸਵਾ ਦੋ ਸਾਲ ਦੀ। ਹੁਣ ਤਾਂ ਚਲੋ ਆਪਣੇ ਕੇਸ ਹੀ ਸਟੇ ਕਰਾ ਕੇ ਚੰਡੀਗੜ੍ਹ ਲੈ ਗਏ, ਪਰ ਇਹ ਬੰਦੇ ਨੇ ਪ੍ਰਵਾਨਗੀ ਨਹੀਂ ਦਿੱਤੀ। ਇਹਦਾ ਇਸ਼ਾਰਾ ਕਿੱਥੋਂ ਆਉਂਦਾ?
ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ, ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣੇ ਦੇ ਵਿੱਚ, ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ, ਪੰਜਾਬ 'ਚ, ਤੂੰ ਉਹਦੀ ਪ੍ਰਵਾਨਗੀ ਨਹੀਂ ਦੇਣੀ। ਕਰਨਾ ਕੀ ਚਾਹੀਦਾ? ਲਾਰੈਂਸ ਬਿਸ਼ਨੋਈ, ਜਿਹੜੇ ਬੰਦੇ ਨੇ ਸਾਡਾ ਹੋਣਹਾਰ ਸੁਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਦਿਨ ਦਿਹਾੜੇ ਕਤਲ ਕਰਕੇ, ਜੇਲ੍ਹਾਂ 'ਚ ਇੰਟਰਵਿਊ ਕੌਣ ਫੈਸਿਲਿਟੇਟ ਕਰਾ ਰਿਹਾ? ਸਰਕਾਰੀ ਅਮਲਾ, ਪੁਲਿਸ ਵਾਲੇ। ਡੇਢ ਸਾਲ ਸਾਲ ਝੂਠ ਬੋਲਦੇ ਰਹੇ। ਜਦੋਂ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ, ਫਿਰ ਕਹਿੰਦੇ ਹਾਂ ਜੀ, ਇਹ ਸੀਆਈਏ ਸਟਾਫ ਖਰੜ ਵਿੱਚ ਹੋਈ ਸੀ। ਕੋਈ ਐਕਸ਼ਨ ਲਿਆ ਭਗਵੰਤ ਮਾਨ ਨੇ ਉਹਨਾਂ ਦੇ ਖਿਲਾਫ? ਕੋਈ ਐਕਸ਼ਨ ਨਹੀਂਗਾ। ਅੱਛਾ, ਐਕਸ਼ਨ ਕਿਹਦੇ ਖਿਲਾਫ ਬਣਦਾ? ਕਟਾਰੂ ਚੱਕ। ਕੌਣ ਹੈ ਕਟਾਰੂ ਚੱਕ? ਅਸ਼ਲੀਲ ਬੰਦਾ ਆਪਣੀ ਕੈਬਨਿਟ 'ਚ ਬਿਠਾਇਆ, ਜਿਹਨੇ ਬਦਫੈਲੀਆਂ ਕੀਤੀਆਂ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਕਿਹਦੇ ਖਿਲਾਫ ਐਕਸ਼ਨ ਬਣਦਾ? ਆ ਜਿਹੜੀ ਸਰਬਜੀਤ ਕੌਰ ਮਾਣੂਕੇ, ਜਿਹਨੇ ਐਨ ਆਰ ਆਈ ਦੀ ਕੋਠੀ ਦੇ ਉੱਤੇ ਕਬਜ਼ਾ ਕੀਤਾ, ਉਹਦੇ ਤੇ ਕੋਈ ਐਕਸ਼ਨ ਨਹੀਂਗਾ। ਆ ਬਲਕਾਰ ਸਿੰਘ, ਜਿਹੜਾ ਵੀਡੀਓ ਅਸ਼ਲੀਲ ਆਈ, ਕੋਈ ਐਕਸ਼ਨ ਨਹੀਂਗਾ। ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ। ਇੱਥੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਤੇ ਪੈਂਤੀ ਪਰਚੇ ਦਰਜ ਕਰਾ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਗਈ। ਗੈਰ ਕਾਨੂੰਨੀ ਮਾਈਨਿੰਗ, ਰਾਤ ਦੇ ਹਨੇਰਿਆਂ 'ਚ ਦਿਨ ਦੇ ਸਾਹਮਣੇ ਚਿੱਟੇ ਦਿਨ ਦਰਿਆਵਾਂ ਦੇ ਬਲਾਤਕਾਰ ਹੋ ਰਹੇ ਨੇ। ਸਾਰੇ ਐਮਐਲਏ, ਇੱਕ ਨਹੀਂ, ਆ ਪਠਾਨ ਮਾਜਰਾ, ਜੌੜਾ ਮਾਜਰਾ, ਆ ਭਗਵੰਤ ਦੀ ਜਿਹੜੀ ਬੀਬੀ ਆ, ਇਹਦੇ ਰਿਸ਼ਤੇਦਾਰ ਔਰ ਸਾਰੇ ਐਮਐਲਏ ਉਹ ਪਰੇ ਕੰਢੀ ਦੇ ਇਲਾਕੇ ਰੋਪੜ ਤੋਂ ਲੈ ਕੇ ਉੱਥੇ ਤੱਕ ਮੁਕੇਰੀਆਂ ਤੱਕ ਤੇ ਉਧਰੋਂ ਘੁੰਮ ਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ, ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ, ਕੋਈ ਐਕਸ਼ਨ ਨਹੀਂਗਾ ਮੇਰੇ ਵੀਰੋ। ਇਸ ਕਰਕੇ ਅੱਛੀ ਤਰ੍ਹਾਂ ਸਮਝੋ, ਇਹ ਬੰਦੇ ਆਪਣੇ ਨਹੀਂਗੇ, ਇਹ ਬੰਦੇ ਪੰਜਾਬ ਹਿਤੈਸ਼ੀ ਨਹੀਂਗੇ। ਇਹ ਪੰਜਾਬ ਨੂੰ ਵਰਤ ਕੇ ਸਾਡੇ ਜੋ ਸਾਡਾ ਖਜ਼ਾਨਾ ਉਹਦਾ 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 ਉਹਨੂੰ ਐਡਾ ਕੁ ਉਜਾੜ ਕੇ ਜਾਣਗੇ। ਇੱਕ ਲੱਖ ਕਰੋੜ ਰੁਪਏ ਕਰਜ਼ਾ ਚਾੜਤਾ ਇੱਕ ਸਾਲ ਢਾਈਆਂ ਸਾਲਾਂ 'ਚ, ਇੱਕ ਲੱਖ ਕਰੋੜ। ਆਯੁਸ਼ਮਾਨ ਕਾਰਡ, ਪੰਜ ਲੱਖ ਰੁਪਇਆ ਗਰੀਬਾਂ ਦਾ ਇਲਾਜ, ਨਹੀਂ ਮਿਲ ਰਹੇ ਪੈਸੇ, ਉਹ ਫੇਲ ਹੈ ਸਕੀਮ। ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫਿਰ ਕਿ ਖਰਚਾ ਦੱਸੋ ਗੱਡੀਆਂ ਦਾ, ਮੋਟਰਾਂ ਦਾ, ਜਹਾਜ਼ਾਂ ਦਾ, ਪਬਲਿਸਿਟੀ ਦਾ। ਤੁਹਾਨੂੰ ਪਤਾ ਕਿ ਕਿੱਥੇ ਤੱਕ ਆਪਣੀਆਂ ਖਬਰਾਂ ਜਾ ਰਹੀਆਂ? ਨਿੱਕੀ ਨਿੱਕੀ ਜਿਹੜੀ ਸਹੂਲਤ ਦਿੰਦੇ ਆ, ਚੇਨਈ ਦੇ ਏਅਰਪੋਰਟ ਤੇ, ਬੈਂਗਲੌਰ ਦੇ ਏਅਰਪੋਰਟ ਤੇ, ਭੁਵਨੇਸ਼ਵਰ ਦੇ ਏਅਰਪੋਰਟ ਤੇ ਇਲੈਕਟ੍ਰੋਨਿਕ ਬੋਰਡ, ਸਾਰਾ ਚੰਡੀਗੜ੍ਹ ਭਰਿਆ, ਸਾਰੀਆਂ ਅਖਬਾਰਾਂ ਫਰੰਟ ਪੇਜਿਸ, ਕਲਰਡ ਇਸ਼ਤਿਹਾਰ। ਤੁਹਾਡਾ ਸੈਂਕੜੇ ਕਰੋੜ ਹਰ ਮਹੀਨੇ ਕੱਲਾ ਪਬਲਿਸਿਟੀ ਦੇ ਇਸ਼ਤਿਹਾਰਬਾਜ਼ੀ ਦੇ ਉੱਤੇ ਆ। ਸਾਰਾ ਪੰਜਾਬ ਭਰਿਆ ਪਿਆ ਵਾ, ਇੰਨੀਆਂ ਨੌਕਰੀਆਂ ਦੇਤੀਆਂ, ਉਹ ਕਰਤਾ, ਆਹ ਕਰਤਾ। ਇਹ ਉਜਾੜਾ ਤੁਹਾਡਾ ਹੋ ਰਿਹਾ ਵਾ। ਕੰਮ ਕਰਨ ਵਾਲੇ ਕੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ, ਉਹਨਾਂ ਨੂੰ ਰੋਕੋ, ਉਹਨਾਂ ਨੂੰ ਕੋਈ ਨਹੀਂ ਰੋਕ ਪਾ ਰਿਹਾ। ਪਰਸੋਂ ਅਖਬਾਰ ਨੇ ਛਾਇਆ ਕੀਤਾ ਕਿੰਨਾ ਇਕੱਲੇ ਕੈਨੇਡਾ ਦੇ ਵਿੱਚ ਡੇਢ ਲੱਖ ਬੱਚਾ ਪਿਛਲੇ ਸਾਲ ਚ ਗਿਆ ਕੱਲਾ, ਡੇਢ ਲੱਖ। ਕਿੰਨੇ ਪੈਸੇ ਲੈ ਕੇ ਗਿਆ? ਤਿੰਨ ਪੁਆਇੰਟ ਸੱਤ ਬਿਲੀਅਨ ਡਾਲਰਸ। ਕਿੰਨਾ ਪੈਸਾ ਬਣਦਾ? ਚੌਵੀ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਕੱਲਾ ਪੜ੍ਹਾਈ ਵਾਸਤੇ ਗਿਆ ਵਾ। ਉਹ ਤਾਂ ਰੋਕ ਨਹੀਂ ਪਾ ਰਹੇ ਤੁਸੀਂ। ਮਾਲੀ ਤੁਹਾਨੂੰ ਜ਼ਿਆਦਾ ਨਜ਼ਰ ਆ ਰਿਹਾ ਵਾ, ਆ ਜਿਹੜੇ ਹੋਰ ਵਿਰੋਧੀ ਜਿਹੜੇ ਨੇ ਉਹ ਜ਼ਿਆਦਾ ਨਜ਼ਰ ਆ ਰਹੇ ਨੇ। ਇਸ ਲਈ ਮੇਰੇ ਵੀਰੋ, ਗੱਲਾਂ ਤਾਂ ਬਹੁਤ ਕਹਿਣ ਵਾਲੀਆਂ, ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਬਹੁਤ ਅੱਛੇ ਆਦਮੀ ਹੋ, ਮੈਂ ਕਹਿੰਦਾ ਇੱਕ ਵਾਰ ਜ਼ੋਰਦਾਰ ਤਾੜੀ ਆ ਇੱਥੇ ਮਾਰੋ ਜਿਹੜੇ ਭੁੰਜੇ ਤੁਸੀਂ ਬੈਠੇ ਹੋ ਯਾਰ, ਆ ਪ੍ਰੈਸ ਵਾਲਿਆਂ ਵਾਸਤੇ ਮਾਰੋ, ਜਿਹੜੇ ਘਰਾਂ 'ਚ ਬੈਠੇ ਨੇ ਨਾ ਏਸੀ ਕਮਰਿਆਂ 'ਚ ਕਿ ਸਾਨੂੰ ਕੀ ਤੇ ਮੈਨੂੰ ਕੀ। ਮਤ ਸਮਝਣ ਕਿ ਜਦੋਂ ਅੱਗ ਲੱਗਦੀ ਹੈ ਨਾ, ਇਹ ਹੁਣ ਅੱਗ ਲੱਗੀ ਪਈ ਆ, ਸਾਰੇ ਲਾਅਲੈਸਨੈਸ, ਸਾਰਾ ਤਾਣਾ ਬਾਣਾ ਵਿਗੜਿਆ ਪਿਆ, ਇਹ ਪੁਲਿਸ ਸਟੇਟ ਬਣ ਚੁੱਕੀ ਆ ਪੰਜਾਬ, ਪੁਲਿਸ ਸਟੇਟ। ਇਹ ਤੁਹਾਡੇ ਘਰ ਵੀ ਅੱਗ ਫੈਲ ਸਕਦੀ, ਤੁਹਾਡੇ ਬੱਚੇ ਵੀ ਚੱਕੇ ਜਾ ਸਕਦੇ, ਤੁਹਾਡੇ ਕੋਲ ਫਿਰੌਤੀ ਮੰਗੀ ਜਾ ਸਕਦੀ, ਤੁਹਾਡੇ ਤੇ ਵੀ ਪਰਚਾ ਦਰਜ ਹੋ ਸਕਦਾ। ਅਗਲੀ ਵਾਰੀ ਆਰਟੀਆਈ ਦੇ ਐਕਟਿਵਿਸਟ ਜਿਹੜੇ ਯੰਗ ਮੁੰਡੇ ਲੱਗੇ ਹੋਏ ਨੇ, ਕੁੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ। ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਲਾ ਕੀਤਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਕੋਈ ਪ੍ਰੋਗਰਾਮ ਗਰਗ ਸਾਹਿਬ ਤੁਸੀਂ ਲਿਖੋਗੇ, ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਬਿਨਾਂ ਤਿਆਰੀ ਤੋਂ, ਤਗੜੇ ਹੋ ਕੇ ਕਰੋ, ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਇਕੱਠ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਜੇਲ੍ਹ ਚੋਂ ਛੁਡਾਵਾਂਗੇ ਪੱਕਾ। ਤੇ ਨਾਲ ਮੈਂ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ। ਰਾਜੇਵਾਲ ਸਾਹਿਬ ਨੇ ਪ੍ਰਬੰਧ ਕੀਤਾ, ਨਹੀਂ ਆ ਸਕੇ। ਸਾਰੀਆਂ ਕਿਸਾਨ ਜਥੇਬੰਦੀਆਂ ਬਹੁਤ ਅੱਛੀਆਂ ਨੇ, ਉਹ ਸਾਰਾ ਲੁਕਾਈ ਦਾ ਤੇ ਕਿਸਾਨਾਂ ਦਾ ਤੇ ਆਪਣਾ ਕੰਮ ਕਰ ਰਹੇ ਨੇ। ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ, ਪ੍ਰਬੰਧਕਾਂ ਦਾ। ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਕਸ ਐਮਐਲਏ ਆਏ ਨੇ, ਮੈਂ ਉਹਨਾਂ ਦਾ ਸ਼ੁਕਰੀਆ ਕਰਦਾ। ਮੇਰੇ ਨਾਲ ਕਿਰਨਜੀਤ ਸਿੰਘ ਸੰਧੂ ਸਾਡੇ ਕਿਸਾਨ ਵਿੰਗ ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਉਹ ਆਏ ਨੇ, ਉਹਨਾਂ ਦਾ ਵੀ। ਰਸ਼ਪਾਲ ਸਿੰਘ ਜੋੜਾ ਮਾਜਰਾ ਸਮਾਣੇ ਤੋਂ ਆਏ ਨੇ, ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ, ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਗਾਂਧੀ ਆਏ ਸੀਗੇ, ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ, ਆ ਮੇਰਾ ਛੋਟਾ ਵੀਰ ਹੈ ਬੈਠਾ, ਦੇਖੋ ਕਿੰਨੀ ਸਜ਼ਾ ਕੱਟ ਕੇ ਬੈਠਾ। ਡਾਕਟਰ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ 'ਚ ਕੱਟਣਾ ਪਿਆ। ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ, ਬਹੁਤ ਸਾਰੇ ਝੁਕ ਚੁੱਕੇ ਨੇ। ਜਿਹੜੇ ਝੁਕ ਗਏ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ, ਹੁਣ ਭਗਵੰਤ ਦੇ ਪੱਲੇ ਕੁਛ ਨਹੀਂਗਾ। ਤੁਸੀਂ ਗਰਗ ਸਾਹਿਬ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ, ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਕੱਲ ਪਰਸੋਂ ਨੂੰ। ਅੱਛਾ, ਹੁਣ ਹੋਰ ਅਖੀਰਲੀ ਗੱਲ, ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲੈ ਗਿਆ, ਜਸਟ ਵਨ ਮਿੰਟ। ਅੱਛਾ ਸੁਣੋ ਗੱਲ, ਹੁਣ ਭਗਵੰਤ ਸਾਰਿਆਂ ਨੂੰ ਫੜ ਰਿਹਾ ਕੇਜਰੀਵਾਲ ਦੇ ਖਿਲਾਫ, ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ, ਉਹਨੂੰ ਕਰਦੇ, ਉਹਨੂੰ ਕਰਦੇ, ਉਹਨੂੰ ਕਰਦੇ, ਆਹ ਚੱਕ ਲਾ। ਉਹਦੇ ਨਾਲ ਅੱਜ ਪੰਜਾਬੀ ਚ ਕਹਿੰਦੇ ਨਾ, ਇੱਕ ਬੰਦਾ ਨਹੀਂਗਾ ਪੰਜਾਬ ਦਾ ਯਾਰ, ਕੱਲਾ ਪਿਆ ਉੱਥੇ ਫੋਰਟਿਸ ਹਸਪੀਟਲ, ਇੱਕ ਐਮਐਲਏ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਆ ਬਾਨਵੇਂ ਬਾਨਵੇਂ ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਧੂਆ ਮਜ਼ਦੂਰ, ਇੱਕ ਕੱਢ ਦਿਓ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ, ਵਧੀਆ ਬੰਦਾ ਵਾ, ਉਹਨੇ ਅਲਟੀਮੇਟਲੀ ਕਿਸੇ ਦਿਨ ਪੰਜਾਬ ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਲੜਨਾ, ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ। ਇਕਾਨਵੇਂ ਬੰਧੂਆ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ, ਉਹ ਤਾਂ ਬਦਲੀਆਂ ਕਰਾਉਣ ਤਲਵੇ ਚੱਟਦੇ ਹੋਣਗੇ।
ਉਹਦਾ ਛੋਟੇ ਛੋਟੇ ਕੰਮ ਆਪਣੇ ਲੈਣ ਲਈ, ਗ੍ਰਾਂਟਾਂ ਲਈ ਉਹਦੇ ਕੋਲ ਜਾਂਦੇ ਸੀ। ਅੱਛਾ, ਕੋਈ ਮੰਤਰੀ ਨਹੀਂ ਗਿਆ। ਐਡਾ ਗ੍ਰਿਪ ਪਿਆ ਇਹਨਾਂ ਦਾ, ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾਹ ਬੈਠੇ ਇਹਨਾਂ ਦੀ ਪਾਰਟੀ ਦੇ, ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਿਆਂਗੇ, ਜੇ ਕੇਜਰੀਵਾਲ ਨੇ ਫੋਟੋ ਲਾਤੀ ਭਗਵਾਨ ਦੀ ਅਸੀਂ ਵੀ ਕਰ ਦਿਆਂਗੇ। ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ, ਇੱਕ ਉਹਦਾ ਮਿਨਿਸਟਰ, ਚਾਰ ਮਿਨਿਸਟਰ ਬਣਾਏ, ਉਹ ਹੀ ਨਹੀਂ ਗਏ। ਬਣਾਏ ਕਿਉਂਕਿ ਬਣਾਏ ਦਿੱਲੀ ਵਾਲਿਆਂ ਨੇ ਬੁਲਾ ਕੇ ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੇ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਕੋਈ ਦਿਨ ਬਹੁਤੇ ਬਚ ਗਏ ਨੇ। ਉਹ ਫਿਰ ਉਹੀ ਕਹਿੰਦੇ ਨੇ ਕਿ ਕੁਦਰਤ ਬੜੀ ਬੇਅੰਤ ਆ। ਮੈਂ ਕੱਲ ਸੋਚ ਰਿਹਾ ਸੀ, ਕੱਲ ਬੜਾ ਰੌਲਾ ਉੱਡਿਆ, ਸੰਧਵੇਂ ਨੂੰ ਬਣਾ ਦੇਣ ਲੱਗੇ, ਸੰਧਵੇਂ ਨੂੰ ਬਣਾ ਦੇਣ ਲੱਗੇ। ਕੱਲ ਅਠਾਈ ਸਪਟੈਂਬਰ ਸੀ, ਮੈਨੂੰ ਘਰੋਂ ਪਿਛਲੇ ਦੋ ਹਜ਼ਾਰ ਤੇਈ ਦੀ ਅਠਾਈ ਸਪਟੈਂਬਰ ਨੂੰ ਚੱਕਿਆ ਸੀ। ਮੈਂ ਕਿਹਾ ਵਾਹਿਗੁਰੂ ਤੇਰਾ ਦਾਇਰ ਦੇਣ ਹੀ ਨਹੀਂ ਦੇ ਸਕਦੇ, ਜੇ ਇਹ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ 'ਚ ਹੀ ਬਦਲਾ ਚੱਕ ਦਿੱਤਾ, ਇੱਕ ਸਾਲ 'ਚ ਚੱਕ ਦਿੱਤਾ। ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋ ਸਕਦਾ, ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਔਰ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ। ਤੁਸੀਂ ਕਿਹਾ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ, ਮੈਂ ਉਹਦੀ ਸਿਹਤ ਵਾਸਤੇ, ਕਿਉਂਕਿ ਆਪਾਂ ਨੂੰ ਸਿੱਖਿਆ ਇਹ ਮਿਲਦੀ ਘਰਾਂ ਚੋਂ ਕਿ ਆਪਾਂ ਅੱਛੀ ਕਿਹਾ ਤੁਸੀਂ, ਬਹੁਤ ਵਧੀਆ ਕਿਹਾ। ਮੈਂ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਿਆ, ਮੈਂ ਚਾਹੁੰਦਾ ਇਹ ਲੰਬਾ ਜੀਵੇ। ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ, ਕਿੱਥੇ ਜਾ ਕੇ ਸੌਂਊਗਾ, ਕਿਹੜੀ ਗਲੀ 'ਚ ਲੁਕੂਗਾ, ਕੋਈ ਇਹਨੂੰ ਚਾਹ ਨਹੀਂ ਪਿਲਾਊਗਾ, ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦਊਗਾ। ਇਹਦਾ ਹਸ਼ਰ ਬਹੁਤ ਮਾੜਾ ਹੋਣਾ ਵਾ। ਮੈਂ ਕਹਿੰਦਾ ਇਹ ਲੰਬਾ ਜੀਵੇ, ਇਹ ਦੇਖ ਕੇ ਜਾਵੇ ਕਿ ਤੇਰਾ ਹਾਲਤ ਕੀ ਹੋ ਰਿਹਾ, ਤੇਰੇ ਜੋ ਤੂੰ ਅਨਿਆਏ ਕੀਤਾ, ਜੋ ਤੂੰ ਦੁਰਉਪਯੋਗ ਕੀਤਾ ਪੁਲਿਸ ਦਾ, ਜੋ ਤੂੰ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ, ਉਹਨਾਂ ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਦੇ ਅਸੂਲਾਂ ਨੂੰ ਛਿੱਕੇ ਤੇ ਟੰਗਿਆ, ਉਹ ਤੇਰਾ ਤੇ ਕੇਜਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ। ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ, ਇਹਨਾਂ ਦਾ ਹਸ਼ਰ ਬਹੁਤ ਮਾੜਾ, ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ, ਉਹ ਕੀ ਕਹਿੰਦੇ ਹੁੰਦੇ, ਜੋ ਬੀਜੋਗੇ ਉਹੀ ਵੱਢੋਗੇ ਨਾ। ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ। ਤੋ ਬਦਲਾ ਬੀਜਿਆ ਵਾ, ਬਦਲਾ ਖੋਰੀ ਬੀਜੀ ਆ, ਇਹ ਇਹਨਾਂ ਤੇ ਅਸਰ ਆਉਣਾ ਹੀ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।